ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਮਿੱਤਰੋ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਜਿਵੇਂ ਕਿਹਾ ਸੀ ਆਪਾਂ ਵੀ ਅੱਠ ਸੌ ਪਚਵੰਜਾ ਟੂ ਸਪੀਡ ਸੁਪਰ ਸੀਡਰ ਤੇ ਚੱਲਦਾ ਦਿਖਾਵਾਂਗੇ। ਇਹਦੇ ਅੱਗੇ ਤਵੀਆਂ ਮਾਰੀਆਂ ਹੋਈਆਂ ਤੇ ਆਹ ਦੇਖ ਲਓ, ਇਹ ਚੱਕਰ ਬਹੁਤ ਆ। ਐਦਾਂ ਦਾ ਵਾਹਣ ਜਾਂਦੇ ਐਂ ਜੇ ਕੁਛ ਜਾ ਕਰਦਾ ਇਹ। ਆਹ ਦੇਖ ਲਓ ਤੁਸੀਂ। ਤੇ ਮੈਨੂੰ ਲੱਗਦਾ ਹੁਣ ਇਹ ਦੂਜੇ ਲੋ ਚੱਲ ਰਿਹਾ ਨਾਲ ਟਰੈਕਟਰ। ਇੱਕ ਹੁਣ ਹੁਣ ਇਸ ਵਾਰ ਚੱਕਰ ਵੱਧਦਾ ਥੋੜਾ, ਇੱਕ ਤਾਂ ਲੀਵਰ ਥੋੜਾ ਚੱਕ ਕੇ ਰੱਖਣਾ ਪੈਂਦਾ ਤੇ ਇੱਕ ਮਤਲਬ ਵੀ ਇਹ ਅੱਗੇ ਤੀਜੇ ਲੋਚ ਵੀ ਵਧੀਆ ਚੱਲ ਪੈਂਦਾ ਸੀ, ਹੁਣ ਤੀਜਾ ਨਹੀਂ ਲੈਂਦਾ ਇਹ, ਕਿਉਂਕਿ ਇਹਦਾ ਚੱਕਰ ਬਹੁਤ ਜ਼ਿਆਦਾ ਵਧਾਏ ਹੋਇਆ। ਫਿਰ ਇਹ ਨਹੀਂ ਜੌਂਡੀਅਰ ਤੇ ਨਹੀਂ ਚੱਲਦਾ, ਆਪਾਂ ਜੌਂਡੀਅਰ ਤੇ ਵੀ ਚਲਾਉਣਾ ਹੁੰਦਾ ਨਾ, ਤਾਂ ਕਰਕੇ। ਇਹ ਬਈ ਇਹਦਾ ਕਾਰਨ ਤੁਹਾਨੂੰ ਹੁਣ ਮੇਨ ਮੈਂ ਦੱਸ ਦਿੰਦਾ। ਇਹਦਾ ਜਿਹੜਾ ਰੂਟਾਵੇਟਰ ਦੇ ਪਿੱਛੇ ਬੇਲਣ ਆ, ਉਹ ਮਤਲਬ ਵੀ ਗੇਅਰ ਤੇ ਨਹੀਂ ਹੈਗਾ, ਉਹ ਜਿੰਨਾ ਟਰੈਕਟਰ ਤੁਰੂ ਉਵੇਂ ਹੀ ਘੁੰਮੂਗਾ। ਤੇ ਭਾਵੇਂ ਵੀ ਜਿੰਨਾ ਟਰੈਕਟਰ ਮਰਜ਼ੀ ਭੱਜਿਆ ਜਾਵੇ ਤੇ ਉਹਨੇ ਓਨਾ ਮਾਲ ਕੱਢ ਦੇਣਾ ਪਿੱਛੇ। ਪਰ ਜਿਹੜੇ ਆਪਣੇ ਦੂਜੇ ਸੁਪਰ ਸੀਡਰ ਆਉਂਦੇ ਆ ਹਨਾ, ਉਹ ਨਹੀਂ ਕੱਢਦੇ। ਉਹ ਵੱਧ ਤੋਂ ਵੱਧ ਜਿਹੜਾ ਥ੍ਰੀ ਸਪੀਡ ਟਰੈਕਟਰ ਆ, ਉਹ ਵੀ ਤੀਜੇ ਕਿਲੋ ਤੱਕ ਹੀ ਚੱਲਦਾ ਗਾ ਵਧੀਆ। ਤੇ ਇਹਦਾ ਆਹੀ ਬੈਨੀਫਿਟ ਆ। ਤੇ ਹੁਣ ਇਹ ਵਧੀਆ ਚੱਲਦੀ ਆ, ਕਿਉਂਕਿ ਇਹਦੇ ਪਿੱਛੇ ਹੁਣ ਆਪਾਂ ਸਾਰਾ ਕੁਛ ਉਵੇਂ, ਪਹਿਲਾਂ ਇਹ ਤਵੇ ਭਰਦੇ ਸੀ, ਤਵਿਆਂ ਤੋਂ ਆਪਾਂ ਪੱਤੀਆਂ ਲਵਾਤੀਆਂ ਜਿਵੇਂ ਨਵਿਆਂ ਦੇ ਆਉਂਦੀਆਂ। ਤੇ ਇੱਕ ਪਾਸੇ ਦੇ ਪੋਰ ਜੇ ਲੈਂਦੇ ਸੀ, ਉਹਦਾ ਨਾ ਇੱਕ ਨਟ ਟੁੱਟ ਗਿਆ ਸੀਗਾ ਇਹਦਾ, ਤਾਂ ਕਰਕੇ ਰਹਿਣ ਲੱਗ ਗਏ ਸੀ। ਤੇ ਨਾ ਬਾਈ ਹੁਣੇ ਵਾਹਣ ਬਹੁਤ ਵਧੀਆ ਬੀਜ ਦਿੰਦੇ ਆ। ਹੁਣ ਆਹ ਚਾਰ ਕਿੱਲਿਆਂ ਦੇ ਆ।
ਖਾਲਸਾ ਸਾਡੀ ਬਣਾ ਦੇ।
ਲੈ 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 ਲੈ, ਆ ਜਾ ਆ ਜਾ ਆ ਜਾ। ਤੇ ਇਹਦੇ ਨਾਲ ਜਿਵੇਂ ਹੁਣ ਆਹ ਹੈਗਾ ਚਾਰ ਕਿੱਲਿਆਂ ਦਾ ਪਟਾ, ਤੇ ਦੋ ਢਾਈ ਕਿੱਲੇ ਇੱਧਰ ਵੀ ਬੀਜੇ ਆ। ਜੇ ਸਵੇਰ ਤੋਂ ਵਧੀਆ ਲੱਗੇ ਹੋਣ ਤਾਂ ਆਰਾਮ ਨਾਲ ਇਹ ਨਾਲ ਦਸ ਗਿਆਰਾਂ ਕਿੱਲੇ ਬੀਜੇ ਜਾਂਦੇ ਆ। ਤੇ।